ਰੋਕੋ ਇਹਨੂੰ ਵੱਡੇ ਪੁੰਨੂ ਨੂੰ, ਵੇਖ ਕਿਵੇਂ ਮਾਸੀ ਨਾਲ ਬਾਗੀਆਂ ਪਾਉਂਦਾ ਆਉਂਦਾ। ਦੰਦੀਆਂ ਕੱਢਦਾ। ਕੋਈ ਨਹੀਂ, ਕਢਾਉਣੇ ਤੇਰੀਆਂ ਦੰਦੀਆਂ। ਆ ਰੋਕੋ ਓਏ ਮਿਰਜ਼ੇ ਦੀ ਬੱਕੀ।
ਰੋਕ ਓਏ।
ਰੋਕ ਓਏ, ਲਾ ਇੱਥੇ, ਲਾ ਇੱਥੇ।
ਲਾ ਇੱਥੇ।
ਜੀ ਸਰ।
ਨਾ ਨਾ ਹੋਇਆ ਤੂੰ ਓਏ, ਅੱਖਾਂ ਕਿ ਕੌਲ ਡੋਡੇ, ਤੈਨੂੰ ਨਹੀਂ ਦਿਖਦਾ ਵੀ ਛਬੀਲ ਲੱਗੀ ਆ? ਚਲੋ, ਭਲੀ ਪੱਤ ਨਾਲ ਪਾਣੀ ਪੀਓ ਸਾਡੀ ਛਬੀਲ ਤੋਂ।
ਅਸੀਂ ਨਹੀਂ ਪੀਣਾ ਜੀ, ਅਸੀਂ ਪਿੱਛੋਂ ਰੈਸਟੋਰੈਂਟ ਤੋਂ ਕੌਫੀ ਪੀ ਕੇ ਆਏ ਜੀ।
ਪਿਆਵਾਂ ਤੈਨੂੰ ਮੈਂ ਕੈਪਾਚੀਨੋ? ਕੌਫੀ ਪੀ ਕੇ ਆਇਆ ਤੂੰ ਵੱਡਾ ਮਿਰਜ਼ਾ। ਨਾਲੇ ਮੈਨੂੰ ਐਂ ਦੱਸ ਓਏ, ਆਹ ਕੁੜੀ ਤੇਰੀ ਕੀ ਲੱਗਦੀ ਆ?
ਸਰ, ਮੈਂ ਇਹਨਾਂ ਦੀ ਦੂਰ ਦੀ ਕਜ਼ਨ ਹਾਂ ਜੀ।
ਦੂਰ ਦੀ ਕਜ਼ਨ ਐ। ਜਿਸ ਹਿਸਾਬ ਨਾਲ ਮੋਟਰਸਾਈਕਲ ਤੇ ਨੇੜੇ ਨੇੜੇ ਹੋ ਕੇ ਬੈਠੀ ਸੀ, ਉਸ ਹਿਸਾਬ ਨਾਲ ਤਾਂ ਨਹੀਂ ਲੱਗਦਾ ਵੀ ਤੂੰ ਇਹਦੀ ਦੂਰ ਦੀ ਕਜ਼ਨ ਐ।
ਕਰਾ ਇਹਦੇ ਕਾਗਜ਼ ਚੈੱਕ। ਕਾਗਜ਼?
ਓ ਯਾਰ, ਇਹਦਾ ਮਤਲਬ ਇਹਦਾ ਕੋਈ ਆਧਾਰ ਕਾਰਡ, ਜਿਹਦੇ ਆਧਾਰ ਤੇ ਅਸੀਂ ਇਹ ਫੈਸਲਾ ਕਰੀਏ ਵੀ ਇਹ ਤੇਰੀ ਨੇੜੇ ਦੀ ਕਿ ਦੂਰ ਦੀ ਕਜ਼ਨ ਆ।
ਸਰ, ਪਾਣੀ ਮਿਲੂ ਜੀ ਪੀਣ ਨੂੰ?
ਪਾਣੀ ਜਿੰਨਾ ਮਰਜ਼ੀ ਪੀ। ਓ ਸ਼ੇਰਿਆ, ਪਿਆਓ ਪਾਣੀ ਇਹਨਾਂ ਨੂੰ ਓਏ। ਕੌਫੀ ਪੀਤੀ ਅਸੀਂ। ਗੱਲ ਸੁਣੋ।
ਉਹ ਪਾਣੀ ਜਿੰਨਾ ਮਰਜ਼ੀ ਪੀਓ। ਆਹ ਜਿਹੜੇ ਤੁਸੀਂ ਸਾਹਿਬ ਦੇ ਸਾਹਮਣੇ ਪਾਣੀ ਪਾਣੀ ਹੋਏ ਫਿਰਦੇ ਨਾ, ਕਾਕਾ ਇਹਦਾ ਫਿਕਰ ਕਰ। ਆਹ ਛਬੀਲ ਦੇ ਵਿੱਚ ਕੋਈ ਯੋਗਦਾਨ ਪਾ ਛੈਲ ਛਬੀਲਿਆ। ਨਹੀਂ, ਹਵਾਲਾਤ ਦੇ ਵਿੱਚ ਨਾ ਤਾਂ ਕੌਫੀ ਮਿਲਦੀ ਆ ਤੇ ਨਾ ਹੀ ਕਜ਼ਨ। ਓ ਜਨਾਬ।
ਹਾਂ।
ਜਾਣ ਦਿਓ ਜੀ ਇਹ ਮੁੰਡੇ ਕੁੜੀ ਨੂੰ। ਕਰ ਲਏ ਕਾਗਜ਼ ਚੈੱਕ ਇਹਨਾਂ ਦੇ। ਆਹ ਕੁੜੀ ਇਹਨਾਂ ਦੀ ਕਜ਼ਨ ਹੀ ਲੱਗਦੀ ਆ, ਪਰ ਹੈਗੀ ਆ ਨੇੜੇ ਦੀ ਜੀ।
ਓ ਚੰਗਾ ਹੋਇਆ ਸ਼ੇਰਿਆ, ਤੂੰ ਟਾਈਮ ਸਿਰ ਇਹਨਾਂ ਦੇ ਕਾਗਜ਼ ਚੈੱਕ ਕਰ ਲਏ, ਨਹੀਂ ਤਾਂ ਸਾਰੀ ਦਿਹਾੜੀ ਮੇਰੇ ਮਨ ਤੇ ਨਾ ਤੇਰੀ ਇਹ ਖੰਡ ਤੇ ਰੂਹ ਅਫਜ਼ੇ ਦਾ ਭਾਰ ਹੀ ਰਹਿਣਾ ਸੀ। ਚਲੋ ਹੁਣ ਤੁਰ ਜਾਓ ਕਿ ਲਵ ਮੈਰਿਜ ਕਰਾ ਕੇ ਤੋਰਾਂ ਤੁਹਾਡੀ ਹੁਣ ਮੈਂ। ਚਲੋ। ਕਜ਼ਨ ਲੱਗਦੀ ਐ। ਓ ਬਰਫ਼ ਮੰਗਾਓ ਬਈ, ਬਰਫ਼ ਪਾਓ ਥੋੜ੍ਹੀ ਜਿਹੀ ਹੋਰ। ਪਾਓ, ਪਾਓ। ਕੈਪੂਚੀਨੋ। ਜਿੱਥੇ 150 ਦੀ ਕੌਫੀ ਪੀਤੀ ਸੀ, ਉੱਥੇ 30 ਦਾ ਤੇਲ ਵੀ ਪਵਾ ਲੈਣਾ ਸੀ ਇਹਦੇ ਚ। ਚੱਲ ਹੁਣ। ਕੈਪੂਚੀਨੋ। ਚਲੋ, ਤੁਰੋ ਹੁਣ। ਦੂਰ ਦੀ ਕਜ਼ਨ, ਹੈਂ?